ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਢਿੱਲਵਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਗੁਰਵਿੰਦਰ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੀ ਜਿਹੜੀ ਤਰੀਕ ਆ, ਤੇਰਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਵੀਡੀਓ ਦੇ ਵਿੱਚ ਤਿੰਨ ਝੋਟੀਆਂ ਦਿਖਾ ਰਹੇ ਆ, ਦੋ ਨੀਲੀ ਰਾਵੀ ਨੇ, ਇੱਕ ਮੋਹਰਾ ਦੇ ਵਿੱਚ ਪੈਂਦੀ ਝੋਟੀ ਦਿਖਾਵਾਂਗੇ। ਪਹਿਲੇ ਨੰਬਰ ਤੇ ਨੀਲੀ ਰਾਵੀ ਦੀ ਝੋਟੀ ਦਿਖਾ ਰਹੇ ਆ। ਬਾਡੀ ਸਕੋਰ ਤੁਸੀਂ ਚੈੱਕ ਕਰ ਲਓ, ਬਾਕੀ ਪਿੱਠ ਪੁੜਾ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਝੋਲੀ ਵਗੈਰਾ ਚੈੱਕ ਕਰ ਲਓ ਬਾਈ, ਚਾਰੇ ਨਿਖੜਵੇਂ ਥਣ ਲੱਗੇ ਹੋਏ ਆ। ਬਾਕੀ ਆਪਾਂ ਤੋਰ ਕੇ ਤੁਹਾਨੂੰ ਝੋਟੀ ਦਿਖਾ ਦਿੰਨੇ ਆ। ਤੋਰੀ ਗੁਰਵਿੰਦਰ। ਫੇਸ ਕੁਆਲਿਟੀ ਤੇ ਜਿਹੜੀ ਸਿੰਗਾਂ ਦੀ ਬਣਤਰ ਆ, ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਹਰ ਹੀ ਮੰਨ ਲਈ ਗੁਰਵਿੰਦਰ। ਆ ਦੇਖੋ ਬਾਈ ਤੁਸੀਂ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ, ਪਿੱਠ ਪੂੜਾ ਪੂਰਾ ਚੰਗਾ ਗਾ, ਕੱਲਾ ਕੱਲਾ ਥਣ ਆ। ਬਾਕੀ ਕਿੰਨੀ ਕੁ ਇਹਦੀ ਉਮਰ ਆ, ਉਹ ਆਪਾਂ ਗੱਲਬਾਤ ਕਰ ਲਾਂਗੇ। ਕੀ ਰੇਟ ਆ ਤਿੰਨਾਂ ਦਾ, ਜਿਹੜਾ ਰੇਟ ਆ ਵੀਡੀਓ ਦੇ ਵਿੱਚ ਕਰਾਵਾਂਗੇ। ਕੀ ਹਾਲ ਆ ਗੁਰਵਿੰਦਰ?
ਠੀਕ ਆ, ਠੀਕ ਆ ਬਾਈ।
ਮੋਬਾਈਲ ਨੰਬਰ ਦੱਸੀ ਪਹਿਲਾਂ।
ਆਪਣਾ ਹੈਗਾ ਬਾਹਠ ਚੁਰਾਸੀ ਅਠਾਸੀ ਛਿਆਸੀ ਬਾਈ।
ਠੀਕ ਆ। ਜਿਹੜੀ ਆਪਾਂ ਇੱਕ ਨੰਬਰ ਤੇ ਨੀਲੀ ਰਾਵੀ ਝੋਟੀ ਦਿਖਾ ਰਹੇ ਆ, ਕਿੰਨੀ ਕੁ ਉਮਰ, ਦੰਦੋਂ ਕਿਵੇਂ ਆ ਇਹ?
ਇਹ ਬਾਈ ਦੋਂਦੀ ਹੋ ਗਈ, ਆਪਾਂ ਦੇ ਚੈੱਕ ਨਹੀਂ ਕਰੇ, ਪਰ ਦੋਂਦੀ ਹੋ ਗਈ, ਇਹ ਵੱਡੀਆਂ ਹੀ ਆ ਝੋਟੀਆਂ।
ਹਾਂ, ਦੋਂਦੀ ਹੋ ਗਏ, ਬੰਨ ਵਾਲੀਆਂ ਹਨਾ ਬਾਕੀ ਝੋਟੀਆਂ।
ਝੋਟੀਆਂ ਬੰਨ।
ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਜਾਇਜ਼?
ਆਪਾਂ ਦੇ ਦਾਂਗੇ ਬਈ ਇਹ ਚਾਲੀ ਹਜ਼ਾਰ।
ਚਾਲੀ ਹਜ਼ਾਰ ਦੀ?
ਦੇ ਦਾਂਗੇ।
ਠੀਕ ਹੈ। ਮੁੱਲ ਬਾਈ ਨੇ ਚਾਲੀ ਹਜ਼ਾਰ ਰੁਪਿਆ ਕੀਤਾਗਾ। ਤੇ ਤੁਹਾਨੂੰ ਇੱਕ ਆਪਾਂ ਦੋ ਨੰਬਰ ਤੇ ਦਿਖਾਉਣਾ ਨੀਲੀ ਰਾਵੀ, ਪੂਰੀ ਚੰਗੀ, ਕੱਦ ਕਾਠ ਚੰਗਾ, ਵਜਨ ਵੀ ਚੰਗਾ। ਬਾਕੀ ਝੋਟੀ ਜਿਹਨੇ ਤਿੰਨੇ ਬੰਨ ਵਾਲੀਆਂ ਨੇ। ਬਾਕੀ ਤੁਸੀਂ ਨੂੰ ਜਿਹੜੀ ਝੋਲੀ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਕੱਲਾ ਕੱਲਾ ਨਿਖੜਵਾ ਥਣ ਆ। ਤੋਰੀ ਗੁਰਵਿੰਦਰ। ਬਾਕੀ ਫੇਸ ਕੁਆਲਿਟੀ ਤੇ ਜਿਹੜੀ ਸਿੰਗਾਂ ਦੀ ਬਣਤਰ ਆ, ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆਗੇ। ਸਾਰੇ ਜਿਹੜੇ ਨਿਸ਼ਾਨ ਨੇ ਨੀਲੀ ਰਾਵੀ ਦੇ ਪੂਰੇ ਕਰਦੀ ਹੈਗੀ ਝੋਟੀ। ਬੰਨ ਲਾ, ਬੰਨ ਲਾ, ਇੱਧਰਲੇ ਪਾਸੇ ਲਿਆ। ਆ ਦੇਖੋ ਬਈ, ਫੇਸ ਕੁਆਲਿਟੀ ਤੇ ਸਿੰਗਾਂ ਦੀ ਜਿਹੜੀ ਬਣਤਰ ਆਪਾਂ ਨੇੜੇ ਚੈੱਕ ਕਰਾ। ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ। ਬਾਕੀ ਪਿੱਠ ਪੁੜਾ ਤੁਸੀਂ ਚੈੱਕ ਕਰ ਲਓ, ਚੰਗਾ ਪਿੱਠ ਪੁੜਾ, ਬੋਡੀ ਸਕੋਰ ਚੰਗਾ ਗਾ। ਝੋਲੀ ਆਪਾਂ ਤੁਹਾਨੂੰ ਫੇਰ ਪਿੱਛੇ ਤੋਂ ਚੈੱਕ ਕਰਾ ਦਿੰਨੇ ਆਗੇ। ਬਾਕੀ ਤਿੰਨੇ ਜਿਹੜੀਆਂ ਝੋਟੀਆਂ ਨੇ ਬਈ ਬੰਨ ਵਾਲੀਆਂ ਨੇ। ਤੇ ਗੁਰਵਿੰਦਰ, ਆਪਾਂ ਇਹਦੇ ਰੇਟ ਦੀ ਗੱਲ ਕਰੀਏ ਜੀ ਜਾਇਜ਼ ਆ?
ਇਹਦਾ ਵੀ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਰੁਪਏ, ਕੋਈ ਮਾਣ ਤਾਣ?
ਕਰ ਦਾਂਗੇ, ਕਰ ਦਾਂਗੇ।
ਠੀਕ ਹੈ। ਤੇ ਇੱਕ ਮੋਹਰਾ ਦੇ ਵਿੱਚ ਪੈਂਦੀ ਆਪਾਂ ਝੋਟੀ ਦਿਖਾ ਰਹੇ ਹਾਂ ਜਿਹੜੀ। ਆ ਦੇਖ ਲਓ ਬਈ ਸਿੰਗਾਂ ਦੀ ਬਣਤਰ ਤੇ ਫੇਸ ਕੁਆਲਿਟੀ। ਬੰਨ ਲੈ, ਬਾਹਰ ਹੀ ਕੱਢ ਲੈ ਗੁਰਵਿੰਦਰ ਨੂੰ।
ਇਹ ਵੀ ਕਰ ਦਾਂਗੇ।
ਬਾਕੀ ਕੱਦ ਕਾਠ ਤਿੰਨੇ ਝੋਟੀਆਂ ਦਾ ਫੁੱਲ ਆ ਬਈ, ਕੋਈ ਵੀ ਝੋਟੀ ਛੋਟੀ ਮੰਨ ਕੇ ਨਾ ਆਇਓ ਜਿਹੜੇ ਵੀਰ ਨੇ ਵੀ ਸੌਦਾ ਕਰਨਾ। ਬਾਕੀ ਪਿੱਠ ਪੂੜਾ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਵਾ ਦਿਆਂਗੇ। ਮੰਨ ਲਾ ਆਪਾਂ ਲੰਮੀ ਤੋਰ ਲਾ ਮਾੜੀ।
ਕੱਢ ਲਾ ਫਿਰ।
ਆਹ ਦੇਖੋ ਬਾਈ, ਕੱਢ ਲਾ ਬਾਹਰ, ਕੱਢ ਲੈ, ਬਾਹਰ ਨਿਕਲਦੀ ਆ ਤਾਂ ਕੱਢ ਲਾ, ਕੱਢ ਲਾ ਮਾੜੀ ਜਿਹੀ। ਬਾਕੀ ਸਿੰਗ ਜਿਹੜੇ ਮੋੜ ਦੀ ਆਉਂਦੀ ਹੈਗੀ, ਪਿੱਠ ਪੂੜਾ ਤੁਹਾਨੂੰ ਆਪਾਂ ਤੋੜ ਕੇ ਦਿਖਾਈ ਦਿੱਤਾ, ਮੋੜ ਲੱਗ ਮੈਨੂੰ। ਝੋਲੀ ਆ ਜਿਹੜੀ ਉਹ ਵੀ ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ, ਫੁੱਲ ਕੱਦ ਕਾਠ ਹੈ। ਬਾਕੀ ਤਿੰਨੇ ਜਿਹੜੀਆਂ ਝੋਟੀਆਂ ਆਪਾਂ ਬਾਰ-ਬਾਰ ਕਹਿੰਦੇ ਵੀ ਬੰਨ ਵਾਲੀਆਂ ਝੋਟੀਆਂ ਨੇ। ਬਾਈ ਕਹਿੰਦਾ ਵੀ ਇਹ ਸਾਰੀਆਂ ਜਿਹੜੀਆਂ ਤਿੰਨੇ ਦੀਆਂ ਤਿੰਨੇ ਝੋਟੀਆਂ ਗਈਆਂ ਬਾਰਡਰ ਏਰੀਆ ਦੇ ਵਿੱਚੋਂ ਲਈਆਂ ਗਈਆਂ ਗੀਆਂ। ਬਾਕੀ ਆ ਦੇਖੋ ਬਾਈ ਝੋਲੀ, ਕੱਲਾ ਕੱਲਾ ਨਿਖੜਵਾ ਤੇ ਚੰਗਾ ਥਣ ਆ। ਬਾਕੀ ਤਿੰਨੇ ਝੋਟੀਆਂ ਚੰਗੀਆਂ ਨੇ। ਸਿੰਗ ਤਕਰੀਬਨ ਦੋ ਝੋਟੀਆਂ ਦੇ ਖੁੱਲੇ ਨੇ, ਬਾਕੀ ਇਹ ਝੋਟੀ ਚੰਗੀ ਆ। ਤੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਗੁਰਵਿੰਦਰ, ਪੰਜਾਹ ਹਜ਼ਾਰ ਰੁਪਿਆ, ਜਾਣੀ ਕਿ ਇੱਕ ਲੱਖ ਚਾਲੀ ਹਜ਼ਾਰ ਹੋ ਗਿਆ।
ਇਹਦਾ ਹੀ ਪੰਜਾਹ ਹਜ਼ਾਰ ਬਈ। ਹੂੰ।
ਕਿਸੇ ਨੇ ਤਿੰਨੇ ਲੈਣੀਆਂ ਹੋਣ ਤਾਂ ਕੋਈ ਮਾਨ ਤਾਨ?
ਹਾਂ, ਕਰ ਦਾਂਗੇ ਬਈ ਆਪਾਂ ਛੋੜ ਵਧੀਆ।
ਠੀਕ ਹੈ, ਜੇ ਕਿਸੇ ਨੇ ਤਿੰਨੇ ਝੋਟੀਆਂ ਇਕੱਠੀਆਂ ਲੈਣੀਆਂ ਹੋਣ, ਬਾਈ ਕਹਿੰਦਾ ਵੀ ਆਪਾਂ ਛੋਟ ਛੱਪਾ ਕਰ ਦਿਆਂਗੇ। ਤੇ ਜਿਹੜੇ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਵੀਰ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।